ਕਰਾ ਦਿੰਦੀਆਂ ਨੇ।
ਦੇਖੋ, ਇਹਨਾਂ ਨੇ ਕੋਈ ਤੇਜ਼ੀ ਦੇ ਵਿੱਚ ਫੈਸਲੇ ਲਿੱਤੇ, ਫਰਕ ਰਹਿੰਦੇ ਨੇ, ਨਵੇਂ ਖੂਨ ਤੇ ਬਾਕੀ ਕਾਫੀ ਸਮਾਂ ਹੋ ਗਿਆ ਇਹਨਾਂ ਨੂੰ ਆਪਣੀਆਂ ਮੰਗਾਂ ਬਣਾਉਂਦਿਆਂ ਨੂੰ।
ਸੋ ਬੇਨਤੀ ਹੈ ਮੇਰੀ, ਪਹਿਲਾਂ ਤਾਂ ਜਿੰਨੇ ਵੀ ਸਾਥੀ ਆਸੇ-ਪਾਸੇ ਬੈਠੇ ਨੇ, ਆ ਕੇ ਦਰੀਆਂ ਤੇ ਬਿਰਾਜਮਾਨ ਹੋਵੋ।
ਜਦੋਂ ਕੋਈ ਬੱਚੇ ਨੂੰ ਕੋਈ ਆਪਾਂ ਚੀਜ਼ ਨੂੰ ਲਾਲਚ ਦੇ ਦਈਏ ਵੀ ਤੂੰ ਪੁੱਤ ਆਹ ਫਸਟ ਸੈਕਿੰਡ ਆਇਆ, ਤੈਨੂੰ ਆਹ ਚੀਜ਼ ਲੈ ਕੇ ਦੇਵਾਂਗੇ, ਜੇ ਬੱਚੇ ਨੂੰ ਲੈਂਦੇ, ਬੱਚਾ ਤਾਂ ਫਿਰ ਮਾਂ ਪਿਓ ਤੋਂ ਜਿੱਦ ਕਰੂਏ ਵੀ ਤੁਹਾਨੇ ਵਾਅਦਾ ਕੀਤਾ ਸੀ ਮੇਰੇ ਨਾਲ ਵੀ ਤੁਸੀਂ ਮੈਨੂੰ ਲੈ ਕੇ ਨਹੀਂ ਦਿੱਤੀ।
ਸੰਗਰੂਰ ਡਿਪੂ ਦੀ ਡਿਪੂ ਕਮੇਟੀ ਨੂੰ ਬੇਨਤੀ ਹੈ ਕਿ ਆਪਦੇ ਜਿੰਨੇ ਵੀ ਤੁਹਾਡੇ ਵਰਕਰ ਨੇ, ਕਿਰਪਾ ਕਰਕੇ ਆ ਕੇ ਦਰੀਆਂ ਤੇ ਬਿਠਾਓ ਤੇ ਰਾਸਤੇ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਆਪਣੇ ਹੱਕ ਲੈਣੇ ਆ।
ਉਹੀ ਚੀਜ਼ ਆ, ਸਰਕਾਰ ਨੇ ਇਹਨਾਂ ਨਾਲ ਵਾਅਦਾ ਕੀਤਾ ਵੀ ਸਾਡੀ ਸਰਕਾਰ ਬਣਾਓ ਤੇ ਤੁਹਾਨੂੰ ਜਿਹੜਾ ਮਖੋਟੇ ਦੀ ਗੱਲ ਕਰਦੇ ਆ, ਜਿਹੜਾ ਮੁੱਖ ਮੰਤਰੀ ਸਾਹਿਬ ਦੇ ਪਾਇਆ ਹੋਇਆ, ਜੋ ਮੁੱਖ ਮੰਤਰੀ ਨੂੰ ਕੇਜਰੀਵਾਲ ਨੇ ਜਾਂ ਸਿਸੋਦੀਆ ਹੁਣੀਆਂ ਨੇ ਕਹਿਤਾ, ਮੁੱਖ ਮੰਤਰੀ ਉਹ ਤੋਂ ਇੱਕ ਇੰਚ ਗਾਹਾਂ ਨਹੀਂ ਵੱਧ ਸਕਦਾ ਤੇ ਨਾ ਇੰਚ ਹੀ ਘੱਟ ਸਕਦਾ।
ਸੋ ਮੈਂ ਆਮ ਇੱਥੇ ਜਨਤਾ ਨੂੰ ਕੀ ਦੁਸ਼ਮਣੀ ਨਹੀਂ ਕਿਸੇ ਸਰਕਾਰ ਨਾਲ, ਕਿਸੇ ਵਿਭਾਗ ਦੇ ਅਧਿਕਾਰੀ ਨਾਲ। ਸਾਡੀ ਲੜਾਈ ਹੈ ਇੱਥੇ ਵਿਭਾਗਾਂ ਦੇ ਵਿੱਚ ਰੈਗੂਲਰ ਹੋਣ ਦੀ, ਪੱਕੇ ਹੋਣ ਦੀ, ਕਿਉਂਕਿ ਅਸੀਂ ਲੜਾਈ ਆ ਜਿਹੜੀ ਅਸੀਂ ਦਸ ਪੰਦਰਾਂ ਹਜ਼ਾਰ ਦੇ ਵਿੱਚ ਨਿਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਹਾਂ
ਜੇ ਉਹਨੇ ਕਹਿਤਾ ਵੀ ਆਹ ਲੋਕਾਂ ਨੂੰ ਕੁੱਟਣਾ, ਤਾਂ ਉਹ ਐ ਨਹੀਂ ਕਹਿ ਸਕਦਾ ਵੀ ਕੁੱਟਣਾ ਨਹੀਂ। ਉਹਨੇ ਪੂਰਾ ਲਾਠੀ ਚਾਰਜ ਕਹਿ ਕੇ ਕਰਾਇਆ, ਦਹਿਸ਼ਤ ਦਾ ਮਾਹੌਲ ਬਣਾਇਆ।
ਤੇ ਇੰਨੀਆਂ ਘੱਟ ਤਨਖਾਹਾਂ ਦੇ ਵਿੱਚ
ਇਹਨਾਂ ਦੇ ਬਿਆਨ ਆ ਰਹੇ ਨੇ ਦਿੱਲੀ ਇਲਾਕਿਆਂ ਦੇ,
ਪੁਲਿਸ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ, ਕੱਲ ਮਾਹੌਲ ਦੇਖਣ ਨੂੰ ਮਿਲਿਆ?
ਹੋਰ ਦੋ ਚਾਰ ਘੰਟੇ ਓਵਰ ਟਾਈਮ ਲਾ ਕੇ ਵੀਹ ਬਾਈ ਹਜ਼ਾਰ ਰੁਪਇਆ ਲੈ ਕੇ ਪਰਿਵਾਰ ਪਾਲਣਾ ਕਿੰਨਾ ਔਖਾ ਅੱਜ ਦੀ ਮਹਿੰਗਾਈ ਦੇ ਵਿੱਚ,
ਬਹੁਤ ਮਾੜਾ ਰਵੱਈਆ। ਇਹਦੇ ਲਈ ਇਹਨਾਂ ਕਹਿੰਦੇ ਨੇ ਵੀ ਜਿਹੜੇ ਪ੍ਰਾਈਵੇਟ ਪਲੇਅਰ ਲਿਆ ਕੇ ਤਾਰ ਰਹੇ ਨੇ ਆ, ਤੇ ਜਿਵੇਂ ਇਹਨਾਂ ਦੇ ਆਪਣੇ ਚਹੇਤੇ ਨੇ ਬਹੁਤਾ, ਦੀਪ ਬੱਸ ਵਾਲੇ ਆ ਕੇ ਹੋਰ, ਉਹ ਪਲੇਅਰਾਂ ਨੂੰ ਲਿਆ ਕੇ ਲਾਉਣਾ ਇਹਨਾਂ ਨੇ।
ਆਪਾਂ ਸਭ ਨੂੰ ਪਤਾ ਹੈ। ਪਰ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ
ਆਹ ਕਹਿੰਦੇ ਨੇ ਵੀ ਜਿਹੜੇ ਕਿਲੋਮੀਟਰ ਵਾਲਾ ਉਹ ਨਹੀਂ, ਆਹ ਸਰਕਾਰ ਆਪਣੀਆਂ ਨਵੀਆਂ ਬੱਸਾਂ ਪਾਵੇ।
ਕਿ ਨਾ ਪਰ ਬੱਸਾਂ ਪਾਉਣ ਦੀ ਬਜਾਏ ਇਹਨਾਂ ਨੇ ਨਿੱਜੀ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਦੇ ਲਈ।
Bharatiya Kisan Union ਏਕਤਾ ਉਗਰਾਹਾਂ ਹੈਗੀ ਜਿਹੜੀ, ਉਗਰਾਹਾਂ ਦੇ ਵੱਲੋਂ ਜਿਹੜਾ ਕਿਹਾ ਗਿਆ ਸੀਗਾ ਕਿ ਤੁਹਾਡੇ ਨਾਲ ਆਂਗੇ, ਤਾਂ ਇੱਥੇ ਨਾਲ ਜਿਹੜਾ ਧਰਨਾ ਹੈਗਾ ਉਹ ਲਗਾਇਆ ਗਿਆ ਹੈਗਾ। ਕੱਲ ਜਿਹੜਾ PRTC PUNBUS ਮੁਲਾਜ਼ਮਾਂ ਦਾ ਪ੍ਰਦਰਸ਼ਨ ਸੀਗਾ ਉਹ ਕਾਫੀ ਉਗਰ ਹੁੰਦਾ ਨਜ਼ਰ ਆਇਆ ਸੀਗਾ, ਜਿੱਥੇ ਇੱਕ ਐਸਐਚਓ ਦੇ ਉੱਪਰ ਜਿਹੜਾ ਅੱਗ ਜਿਹੜੀ ਪੈ ਗਈ ਸੀਗੀ ਪੈਟਰੋਲ ਦੇ ਚੱਲਦਿਆਂ। ਤਾਂ ਅੱਜ ਵੀ ਵੱਡੇ ਪੱਧਰ ਤੇ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਉਹਨਾਂ ਦੀ ਪਿੱਠ ਦੇ ਉੱਪਰ ਆ ਖੜੀਆਂ ਨੇਗੀਆਂ। ਇਹ ਤਸਵੀਰਾਂ ਤੁਸੀਂ ਅੱਜ ਬੱਸ ਸਟੈਂਡ ਸੰਗਰੂਰ ਦੀਆਂ ਦੇਖ ਸਕਦੇ ਹੋਗੇ, ਜਿੱਥੇ ਕਿ ਉਹਨਾਂ ਦੀ ਹੜਤਾਲ ਦੇ ਚੱਲਦਿਆਂ ਵੱਡੇ ਪੱਧਰ ਤੇ ਜਿਹੜੀਆਂ ਬੱਸਾਂ ਨੇਗੀਆਂ ਉਹ ਖੜੀਆਂ ਨਜ਼ਰ ਆ ਰਹੀਆਂ ਨੇ ਤੇ ਦੂਸਰੇ ਪਾਸੇ ਬੱਸਾਂ ਨੇ ਜਿਹੜੀਆਂ ਉਹ ਬੱਸ ਸਟੈਂਡ ਦੇ ਵਿੱਚ ਹੀ ਖੜੀਆਂ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕੱਲ ਪ੍ਰਦਰਸ਼ਨ ਕਰ ਰਹੇ PUNBUS ਤੇ PRTC ਦੇ ਮੁਲਾਜ਼ਮ ਸੀਗੇ, ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਤੁਹਾਨੂੰ ਜਾਣਕਾਰੀ ਦੇ ਲਈ ਦੱਸ ਦਈਏ ਕਿ ਜਿਹੜਾ ਦਸ ਦੇ ਕਰੀਬ ਜਿਹੜੇ ਮੁਲਾਜ਼ਮ ਸੀਗੇ ਜਾਂ ਜਿਹੜੇ ਲੀਡਰ ਸੀਗੇ ਯੂਨੀਅਨ ਦੇ, ਉਹਨਾਂ ਦੇ ਉੱਪਰ ਪਰਚੇ ਨੇ ਜਿਹੜੇ ਉਹ ਬਾਏ ਨੇਮ ਦੇ ਦਿੱਤੇ ਗਏ ਨੇਗੇ। ਐਫ ਆਈ ਆਰ ਲਾਂਚ ਕਰ ਦਿੱਤੀ ਗਈ ਹੈ, ਕਿਉਂਕਿ ਕੱਲ ਇੱਕ ਘਟਨਾ ਹੁੰਦੀ ਹੈਗੀ ਕਿ ਜਦੋਂ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਚੱਕ ਰਹੀ ਹੁੰਦੀ ਹੈਗੀ ਤਾਂ ਇੱਕ ਐਸਐਚਓ ਨੂੰ ਜਿਹੜੀ ਅੱਗ ਹੈਗੀ ਉਹ ਲੱਗ ਜਾਂਦੀ ਹੈ।
ਪਿਆਰੇ ਸਾਥੀਓ, ਮੈਨੂੰ ਬਾਅਦ 'ਚ ਪਤਾ ਲੱਗਿਆ PRTC ਪੱਚੀ ਗਿਆਰਾਂ ਦੇ ਕੰਡਕਟਰ ਵਰਕ ਯੂਨੀਅਨ ਦੇ ਜਨਰਲ ਸੈਕਟਰੀ ਨੇ ਪੰਜਾਬ ਦੇ ਸੂਬੇ ਦੇ ਜਗਤਾਰ ਸਿੰਘ ਜੀ, ਜੁਆਇੰਟ ਸੈਕਟਰੀ ਨੇ ਉਹ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਆਪਣੇ ਵਿਚਾਰ ਰੱਖਣਗੇ।
ਤਾਂ ਕਿਤੇ ਨਾ ਕਿਤੇ ਜਿਹੜਾ ਇਹ ਮਸਲਾ ਹੈਗਾ ਇਸ ਸਮੇਂ ਉਹ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਨੇ ਕਿ ਇੱਕ ਐਸਐਚਓ ਜਿਹੜਾ ਉਹਦੇ 'ਚ ਝੁਲਸ ਜਾਂਦਾ, ਤੇ ਇਸ ਤੋਂ ਬਾਅਦ ਵੱਡੀ ਪੱਧਰ ਤੇ ਜਿਹੜਾ ਲਾਠੀ ਚਾਰਜ ਹੈ ਜਾਂ ਜਿਹੜਾ ਉਹਨਾਂ ਨੂੰ ਘੜੀਸ ਘੜੀਸ ਕੇ ਬੱਸਾਂ ਦੇ ਵਿੱਚ ਲਿਜਾਇਆ ਜਾਂਦਾ।
ਜਗਤਾਰ ਸਿੰਘ।
ਤਾਂ ਅੱਜ Bharatiya Kisan Union ਏਕਤਾ ਉਗਰਾਹਾਂ ਉਹਨਾਂ ਦੀ ਪਿੱਠ ਤੇ ਖੜਦੀ ਨਜ਼ਰ ਆ ਰਹੀ ਹੈ, ਇੱਥੇ ਧਰਨਾ ਲਗਾਇਆ ਗਿਆ ਹੈਗਾ।
ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ।
ਜਗਤਾਰ ਸਿੰਘ ਲੱਡੀ ਸਾਡੇ ਨਾਲ ਨੇ, ਕਿਵੇਂ ਦੇਖਦੇ ਹੋ ਕਿ ਅੱਜ ਉਗਰਾਹਾਂ ਦੇ ਵੱਲੋਂ ਕਾਲ ਦਿੱਤੀ ਗਈ ਹੈਗੀ PUNBUS PRTC ਕੱਚੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਜਿਹੜੀ ਕੱਲ ਘਟਨਾ ਹੋਈ ਆ ਉਹ ਬਹੁਤ ਨਿੰਦਣਯੋਗ ਆ, ਜਿਹੜੇ ਕਿ ਬੱਸ ਦੇ ਉੱਪਰੋਂ ਕੁੱਟ ਕੇ ਇੱਕ ਡਰਾਈਵਰ ਨੂੰ ਥੱਲੇ ਸਿੱਟਿਆ ਗਿਆ। ਉਹਦੇ ਹਜੇ ਐ ਨਹੀਂ ਪਤਾ ਵੀ ਕਿੰਨੀਆਂ ਕੁ ਸੱਟਾਂ ਲੱਗੀਆਂ ਨੇ। ਉਹਨੂੰ ਕੁੱਟ ਕੇ ਸਿੱਟਿਆ ਗਿਆ, ਉਹਨੂੰ ਅੱਠ ਦਸ ਜਣੇ ਚਿੰਬੜ ਰਹੇ ਨੇ, ਉਹਦੇ ਲੱਤਾਂ ਮਾਰ ਰਹੇ ਨੇ, ਕਿਵੇਂ ਡਾਂਗਾ ਮਾਰ ਰਹੇ ਨੇ।
ਪਹਿਲਾਂ ਤਾਂ ਬੇਨਤੀ ਹੈ ਸਾਥੀਆਂ ਨੂੰ ਕਿ ਪਹਿਲਾਂ ਆ ਕੇ ਆਪਦੀਆਂ ਦਰੀਆਂ ਤੇ ਬੈਠੋ।
ਉਹ ਲੋਕਾਂ ਨੇ ਦੇਖਿਆ ਜਿਹੜਾ ਕੱਲ੍ਹ ਦਾ ਉਰੇ ਦਹਿਸ਼ਤ ਦਾ ਮਾਹੌਲ ਬਣਾਇਆ ਗਿਆ। ਜੇ ਸਾਡੇ ਚੌਥੀ ਅੱਖ ਕਹਿੰਦੇ ਨੇ, ਜਿਹੜਾ ਥੰਮ ਆ ਸਾਡਾ ਮੀਡੀਆ, ਵੀ ਜਿਹਨੇ ਕਵਰੇਜ ਕਰਕੇ ਸਾਰਾ ਦਿਖਾਉਣਾ, ਉਹਨਾਂ ਦੇ ਵੀ ਥੱਪੜ ਮਾਰੇ ਗਏ ਨੇ, ਤੈਸ ਦੇ ਵਿੱਚ ਆ ਕੇ ਮੋਬਾਈਲ ਭੰਨੇ ਗਏ ਨੇ।
ਆਪਾਂ ਆਪਣੇ ਹੱਕ ਲੈਣ ਵਾਸਤੇ ਦਰੀਆਂ ਤੇ ਬੈਠਦੇ ਹਾਂ। ਇਹ ਦਰੀਆਂ
ਪਰ ਕੱਲ ਜਿਹੜਾ ਉਰੇ ਵਾਲਾ ਸੰਗਰੂਰ ਵਾਲਾ ਨੀਤੀ ਕੱਲੀ ਕਾਲ ਆ, ਇਹਨਾਂ ਦੀ ਪੰਜਾਬ ਦੀ ਕਾਲ ਦੀ, ਕਿਤੇ ਇਹੋ ਜੀ ਮਨ ਦੇਖਣ ਨੂੰ ਨਹੀਂ ਮਿਲਿਆ ਜੋ ਸੰਗਰੂਰ ਦੇ ਵਿੱਚ ਮਿਲਿਆ। ਦੇਖੋ, ਇਹਨਾਂ ਨੇ ਕੋਈ ਤੇਜ਼ੀ ਦੇ ਵਿੱਚ ਫੈਸਲੇ ਲਿੱਤੇ, ਫਰਕ ਰਹਿੰਦੇ ਨੇ, ਨਵੇਂ ਖੂਨ ਤੇ ਬਾਕੀ ਕਾਫੀ ਸਮਾਂ ਹੋ ਗਿਆ ਇਹਨਾਂ ਨੂੰ ਆਪਣੀਆਂ ਮੰਗਾਂ ਬਣਾਉਂਦਿਆਂ ਨੂੰ। ਜਦੋਂ ਕੋਈ ਬੱਚੇ ਨੂੰ ਕੋਈ ਆਪਾਂ ਚੀਜ਼ ਨੂੰ ਲਾਲਚ ਦੇ ਦਈਏ ਵੀ ਤੂੰ ਪੁੱਤ ਆਹ ਫਸਟ ਸੈਕਿੰਡ ਆਇਆ, ਤੈਨੂੰ ਆਹ ਚੀਜ਼ ਲੈ ਕੇ ਦਵਾਂਗੇ, ਜੇ ਬੱਚੇ ਨੂੰ ਲੈਂਦੇ, ਬੱਚਾ ਤਾਂ ਫਿਰ ਮਾਂ ਪਿਓ ਤੋਂ ਜਿੱਦ ਕਰੂਏ ਵੀ ਤੁਹਾਨੇ ਵਾਅਦਾ ਕੀਤਾ ਸੀ ਮੇਰੇ ਨਾਲ ਵੀ ਤੁਸੀਂ ਮੈਨੂੰ ਲੈ ਕੇ ਨਹੀਂ ਦਿੱਤੀ। ਉਹੀ ਚੀਜ਼ ਆ, ਸਰਕਾਰ ਨੇ ਇਹਨਾਂ ਨਾਲ ਵਾਅਦਾ ਕੀਤਾ ਵੀ ਸਾਡੀ ਸਰਕਾਰ ਬਣਾਓ ਤੇ ਤੁਹਾਨੂੰ ਜਿਹੜਾ
ਪਰ ਇੱਕ ਪਾਸੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਸਵੇਰੇ ਬੱਸ ਸਟੈਂਡ ਦੇ ਵਿੱਚ ਸਵਾਰੀਆਂ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਕਿ ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ, ਪਰ ਦੂਸਰੇ ਪਾਸੇ ਵੱਡੇ ਪੱਧਰ ਤੇ ਜਿਹੜਾ ਇਹ ਪ੍ਰਦਰਸ਼ਨ ਹੈਗਾ, ਇਹ ਪ੍ਰਦਰਸ਼ਨ ਦੀਆਂ ਵੀ ਕੱਲ ਤਸਵੀਰਾਂ ਦੇਖੀਆਂ ਗਈਆਂ ਨੇਗੀਆਂ।
ਦੇਖੋ, ਉਹੀ ਮਖੌਟੇ ਦੀ ਗੱਲ ਕਰਦੇ ਆ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਪਾਇਆ ਹੋਇਆ। ਜੋ ਮੁੱਖ ਮੰਤਰੀ ਨੂੰ ਕੇਜਰੀਵਾਲ ਨੇ ਜਾਂ ਸੋਧੀ ਹੁਣੀਆਂ ਨੇ ਕਹਿਤਾ, ਮੁੱਖ ਮੰਤਰੀ ਉਹ ਤੋਂ ਇੱਕ ਇੰਚ ਗਾਹਾਂ ਨਹੀਂ ਵੱਧ ਸਕਦਾ ਤੇ ਨਾ ਇੰਚ ਹੀ ਘਟ ਸਕਦਾ। ਜੇ ਉਹਨੇ ਕਹਿਤਾ ਵੀ ਆਹ ਲੋਕਾਂ ਨੂੰ ਕੁੱਟਣਾ, ਤਾਂ ਉਹ ਐ ਨਹੀਂ ਕਹਿ ਸਕਦਾ ਵੀ ਕੁੱਟਣਾ ਨਹੀਂ। ਉਹਨੇ ਪੂਰਾ ਲਾਠੀ ਚਾਰਜ ਕਹਿ ਕੇ ਕਰਾਇਆ, ਦਹਿਸ਼ਤ ਦਾ ਮਾਹੌਲ ਬਣਾਇਆ। ਇਹਨਾਂ ਦੇ ਬਿਆਨ ਆ ਰਹੇ ਨੇ ਦਿੱਲੀ
ਪੁਲਿਸ ਦੇ ਰਵੱਈਏ ਨੂੰ ਕਿਵੇਂ ਦੇਖਦੇ ਨੇ, ਕੱਲ ਮਾਹੌਲ ਦੇਖਣ ਨੂੰ ਮਿਲਿਆ?
ਬਹੁਤ ਮਾੜਾ ਰਵੱਈਆ। ਇਹਦੇ ਲਈ ਇਹਨਾਂ ਕਹਿੰਦੇ ਨੇ ਵੀ ਜਿਹੜੇ ਪ੍ਰਾਈਵੇਟ ਪਲੇਅਰ ਆ ਲਿਆ ਕੇ ਤਾਰ ਰਹੇ ਨੇ ਆ, ਤੇ ਜਿਵੇਂ ਇਹਨਾਂ ਦੇ ਆਪਣੇ ਚਹੇਤੇ ਨੇ ਬਹੁਤਾ ਦੀਪ ਬੱਸ ਵਾਲੇ ਆ ਕੇ ਹੋਰ, ਉਹ ਪਲੇਅਰਾਂ ਨੂੰ ਲਿਆ ਕੇ ਲਾਉਣਾ ਇਹਨਾਂ ਨੇ। ਆਹ ਕਹਿੰਦੇ ਨੇ ਵੀ ਜਿਹੜੇ ਕਿਲੋਮੀਟਰ ਵਾਲਾ ਉਹ ਨਹੀਂ, ਆਹ ਸਰਕਾਰ ਆਪਣੀਆਂ ਨਵੀਆਂ ਬੱਸਾਂ ਪਾਵੇ, ਸਰਕਾਰ ਲਵੇ ਬਹੁਤ ਧਾਮ ਜਾਵਾਂ। ਇਹਨਾਂ ਨੇ ਪਹਿਲਾਂ ਬਾਦਲਾਂ ਨੂੰ ਪਿੱਟਦਾ ਰਿਹਾ ਆਹੀ ਮੁੱਖ ਮੰਤਰੀ ਵੀ ਪ੍ਰਾਈਵੇਟ ਬੱਸਾਂ ਨੇ ਰਾਜਾ ਵੜਿੰਗ ਵਰਗੇ ਚੜ੍ਹ ਕੇ ਦੇਖਦੇ ਰਹੇ ਨੇ, ਚੈਕਿੰਗਾਂ ਕਰਦੇ। ਆਹ ਮੁੱਖ ਮੰਤਰੀ ਆਪ ਨਾਂ ਲੈ ਲੈ ਕੇ ਸਿੱਧਾ ਕਹਿੰਦਾ ਰਿਹਾ ਵੀ ਫਲਾਣਿਆਂ ਨੇ ਆਹ ਬਗੈਰ ਰੂਟ ਤੋਂ ਬੱਸਾਂ ਪਾਲੀਆਂ, ਇੰਨੀਆਂ ਬੱਸਾਂ ਵੱਧ ਨੇ। ਅੱਜ ਉਹ ਕਿੱਥੇ ਵਾਗੇ ਉਹ ਵਾਅਦੇ? ਜੇ ਅੱਜ ਇਹਨਾਂ ਨੇ ਆਪਣੀਆਂ ਮੰਗਾਂ ਲਈ ਪੰਜਾਬ ਦੀ ਕਾਲ ਦਿੱਤੀ ਹੈ, ਕੋਈ ਇਕੱਲੇ ਸੰਗਰੂਰ ਚ ਕਾਲ ਦੀ, ਪਰ ਸੰਗਰੂਰ ਦਾ ਮੁੱਖ ਮੰਤਰੀ ਦਾ ਜ਼ਿਲ੍ਹਾ ਹੋਣ ਦੇ ਨਾਤੇ ਇਹੋ ਜਿਹਾ ਤਸ਼ੱਦਦ ਕਰਨਾ, ਉਹਨਾਂ ਨੂੰ ਹਜੇ ਐ ਨਹੀਂ ਪਤਾ ਵੀ ਕਿਹੜੇ ਥਾਣੇ 'ਚ ਕਿੰਨੇ ਨੇ, ਕਿੱਥੇ ਹੈਗੇ ਨੇ। ਉਹਨਾਂ ਦੀ ਜੇਲ੍ਹ ਦੀ ਤਿਆਰੀ ਕਰ ਲਈ ਇਹਨਾਂ ਨੇ, ਜੇਲ੍ਹਾਂ 'ਚ ਸਿੱਟ ਕੇ ਕਿੰਨੇ ਕੁ ਨੂੰ ਸਿੱਟਣਗੇ?
ਬਿਲਕੁਲ, ਇਹ ਤਸਵੀਰਾਂ
BKU ਗਾਹਾਂ ਲਿਆ ਕੇ ਗਏ ਲਾ, ਇਹਨਾਂ ਨੂੰ ਸਿੱਟ ਲੈਣ ਅੱਜ ਮਨ ਬਲਾਕਾਂ
ਤੁਸੀਂ ਕਦੋਂ ਤੱਕ ਬੈਠੋਗੇ ਹੁਣ?
ਦੇਖੋ, ਕਾਲ ਹੈਗੀ ਇਹਨਾਂ ਦੀ, ਅਸੀਂ ਇਹਨਾਂ ਦੀ Support ਤੇ, ਜਿਵੇਂ ਸਾਨੂੰ ਜਿਹੋ ਜਿਹਾ ਕਹਿਣਗੇ ਅਸੀਂ ਇਹਨਾਂ ਦੀ ਪਿੱਠ ਤੇ
ਕੀ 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 ਬੰਦ ਵੀ ਕਰਨ ਦੀ ਕੋਈ ਕਾਲ ਦਿੱਤੀ ਗਈ?
ਜੋ ਵੀ ਕਰਨਗੇ, ਹਾਂ ਸਾਨੂੰ ਤਾਂ ਕਹਿਣਗੇ, ਇਸ ਤੇ ਇਹਨਾਂ ਦੇ ਨਾਲ ਲੱਗ ਕੇ ਡਾਂਗਾ ਮੂਹਰੇ ਹੋ ਕੇ ਖਾਵਾਂਗੇ, Support ਇਹਨਾਂ ਦੀ ਪਿੱਛੇ ਹੋ ਕੇ ਕਰ ਰਹੇ ਹਾਂ।
ਬਿਲਕੁਲ, ਇਸ ਸਮੇਂ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਉਹ ਮਗਰ ਖੜੀਆਂ ਨਜ਼ਰ ਆ ਰਹੀਆਂ ਨੇ। ਸਰਵਣ ਸਿੰਘ ਪੰਧੇਰ ਦੇ ਵੱਲੋਂ ਹੱਕ ਦੇ ਵਿੱਚ ਬਿਆਨ ਦਿੱਤਾ ਗਿਆ, ਤਾਂ ਹੁਣ Bharatiya Kisan Union ਏਕਤਾ ਉਗਰਾਹਾਂ ਹੈਗੀ ਜਿਹੜੀ, ਉਗਰਾਹਾਂ ਦੇ ਵੱਲੋਂ ਜਿਹੜਾ ਕਿਹਾ ਗਿਆ ਸੀਗਾ ਕਿ ਤੁਹਾਡੇ ਨਾਲ ਆਂਗੇ, ਤਾਂ ਇੱਥੇ ਨਾਲ ਜਿਹੜਾ ਧਰਨਾ ਹੈਗਾ ਉਹ ਲਗਾਇਆ ਗਿਆ ਹੈਗਾ। ਯੂਨੀਅਨ ਦੇ ਵੀ ਨੁਮਾਇੰਦੇ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ Lakhwinder Singh, P R T C vice ਪ੍ਰਧਾਨ ਜੀ।
ਇਸ ਸਮੇਂ ਕੀ ਹਾਲਾਤ ਨੇ, ਕਿੰਨੇ ਤੁਹਾਡੇ ਸਾਥੀ ਨੇ ਜਿਹੜੇ ਜਿਹੜੇ ਪੁਲਿਸ ਹਿਰਾਸਤ ਦੇ ਵਿੱਚ ਨੇ?
ਸਾਡੇ ਜਿਹੜੇ ਟੋਟਲ ਸਾਥੀ ਨੇ ਜੀ, ਦਸ ਬੰਦੇ ਤਾਂ ਇਹਨਾਂ ਨੇ ਮੈਨੂੰ ਲੱਗਦਾ ਜੇਲ੍ਹ 'ਚ ਭੇਜਤੇ ਜੀ, ਤੀਹ ਕੁ ਬੰਦੇ ਸਾਡੇ ਆਪਣਾ ਸਿਟੀ ਥਾਣੇ ਦੇ ਵਿੱਚ ਨੇ, ਚਾਲੀ ਬੰਦੇ ਟੋਟਲ ਦੱਸਿਆ ਜਾ ਰਿਹਾ ਜੀ।
ਹੁਣ ਕੀ ਅਗਲਾ ਐਕਸ਼ਨ ਹੈ ਤੁਹਾਡਾ?
ਅਗਲਾ ਐਕਸ਼ਨ ਸਾਡਾ ਪਹਿਲਾਂ ਤਾਂ ਐਕਸ਼ਨ ਇਹੀ ਆ ਜੀ, ਸਾਡੀ ਮੇਨ ਮੰਗ ਆ ਜਿਹੜੀ ਸਾਡੇ ਬਿਨਾਂ ਸ਼ਰਤ ਤੋਂ ਉਹ ਬੰਦਿਆਂ ਦੀ ਸਾਡੇ ਦੀ ਰਿਹਾਈ ਕੀਤੀ ਜਾਵੇ ਜੀ। ਜਿਹੜਾ ਉਸ ਤੋਂ ਅਗਲਾ ਪ੍ਰੋਜੈਕਟ ਆ, ਜੇ ਨਾ ਕੋਈ ਰਿਹਾਈ ਕੀਤੀ ਉਹਨਾਂ ਦੀ, ਕੋਈ ਜ਼ਿਆਦਾ ਕੋਈ ਗੱਲ ਵਧੀ, ਤਾਂ ਸਾਡੇ ਜਿਹੜਾ ਹਜ਼ਾਰ ਪੰਦਰਾਂ ਸੌ ਦਾ ਇਕੱਠ ਉਰੇ ਪਹੁੰਚ ਰਿਹਾ, ਤਾਂ ਅਸੀਂ ਕੋਈ ਉਸ ਤੋਂ ਬਾਅਦ ਕੋਈ ਤਕੜਾ ਜਾਂ ਤਿੱਖਾ ਸੰਘਰਸ਼ ਕਰਾਂਗੇ ਜੀ।
ਕੱਲ੍ਹ ਦੀ ਕੱਲ੍ਹ ਦੀ ਘਟਨਾ ਨੂੰ ਕਿਵੇਂ ਦੇਖਦੇ, ਜਿਹੜੀ ਕੱਲ੍ਹ ਘਟਨਾ ਵਾਪਰੀ ਹੈਗੀ, ਐਸਐਚਓ ਨੂੰ ਅੱਗ ਲੱਗੀ, ਉਹਨਾਂ ਦੀ ਵਰਦੀ ਨੂੰ ਪੈਟਰੋਲ ਛਿੜਕਿਆ ਗਿਆ, ਤਾਂ ਉਹਦੇ ਪਿੱਛੇ ਹੁਣ ਤੱਕ ਤੁਸੀਂ ਕੁਝ ਪਤਾ ਕੀਤਾ ਵੀ ਕਿਉਂ ਅੱਗ ਲੱਗੀ ਹੈ?
ਦੇਖੋ ਜੀ, ਕਹਿਣ ਨੂੰ ਤਾਂ ਬਹੁਤ ਕੁਛ ਆਈ ਹਨਾ ਜੀ, ਪਰ ਅੱਗ ਲੱਗਣ ਦਾ ਕਾਰਨ ਮੇਨ ਇਹ ਨਹੀਂ ਹੈਗਾ ਵੀ ਡਰਾਈਵਰ ਕੰਡਕਟਰਾਂ ਜਿਹਨਾਂ ਨੇ ਪੈਟਰੋਲ ਛਿੜਕਿਆ ਉਹਨਾਂ ਦਾ ਛਿੜਕਿਆ ਜੀ। ਇਹ ਸੁਣਨ ਦੇ ਵਿੱਚ ਆਇਆ, ਅਸੀਂ ਦੇਖਿਆ ਵੀ ਆ ਤੁਸੀਂ ਸੋਚ ਕੇ ਚੱਲੋ, ਅਸੀਂ ਮੈਂ ਉਰੇ ਪੈਟਰੋਲ ਪਾ ਕੇ ਅੱਗ ਲਾ ਰਿਹਾ ਆਪਦੇ, ਉਹਦੇ ਉੱਤੇ ਅੱਗ ਲਾਵਾਂਗੇ ਤਾਂ ਆਪਣਾ ਕੱਪੜਾ ਜ਼ਰੂਰ ਮੱਚੂਗਾ ਹੀ ਮੱਚੂਗਾ, ਚਾਹੇ ਸ਼ਰਟ ਪਾਈ ਆ ਚਾਹੇ ਜਾਕਟ ਪਾਈ ਆ। ਪਰ ਉੱਥੇ ਐਸਓ ਸਾਹਿਬ ਦਾ ਵੀ ਇੱਕ ਵੀ ਪ੍ਰੂਫ ਦਿਖਾ ਦਿਓ, ਮੈਂ ਵੱਲੋਂ ਵੀਡੀਓ ਪਈ ਆ, ਮਾੜਾ ਮੋਟਾ ਵੀ ਕੱਪੜਾ ਨਹੀਂ ਮੱਚਿਆ ਹੋਇਆ ਜੀ। ਉਹ ਜਾਣ ਬੁੱਝ ਕੇ ਉਹਨਾਂ ਦੀ ਸਾਜ਼ਿਸ਼ ਦੀ ਪਲੈਨਿੰਗ ਦੀ ਵੀ ਕਿਸੇ ਹਿਸਾਬ ਨਾਲ ਧਰਨਾ ਚੱਕਿਆ ਜਾਵੇ, ਵੀ ਕਿਸੇ ਹਿਸਾਬ ਨਾਲ ਇਹਨੂੰ ਪਰਾਂ ਕੀਤਾ ਜਾਵੇ, ਅਸੀਂ ਲਾਠੀ ਚਾਰਜ ਕਰੀਏ। ਸਾਡੇ ਬੰਦਿਆਂ ਨੂੰ ਬੱਸਾਂ ਤੋਂ ਭਗਾ ਭਗਾ ਕੇ ਥੱਲੇ ਛੱਟਿਆ। ਇੱਕ ਬੰਦਾ ਸਾਡਾ ਡਿਫੈਕਟਰ ਆ ਜੀ ਪੂਰਾ, ਉਹ ਵੀ ਹਜੇ ਇਹਨਾਂ ਨੇ ਜੇਲ੍ਹ 'ਚ, ਉਹਦਾ ਕੋਈ ਮੈਡੀਕਲ ਨਹੀਂ ਕਰਾਇਆ ਕੁਛ ਨਹੀਂ, ਪਰ ਜਦੋਂ ਉਹਨਾਂ ਰਿਹਾਈ ਕਰਤੀ ਅਸੀਂ ਮੈਡੀਕਲ ਕਰਾਵਾਂਗੇ ਇਕੱਲੇ ਇਕੱਲੇ ਬੰਦੇ ਦਾ। ਉਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਅਸੀਂ ਪੁਲਿਸ ਵਿਭਾਗ ਤੇ ਪ੍ਰਸ਼ਾਸਨ ਤੇ ਮੈਨੇਜਮੈਂਟ ਤੇ ਅਸੀਂ ਇਕੱਲੇ ਇਕੱਲੇ ਅਧਿਕਾਰੀ ਤੇ ਕਰਾਵਾਂਗੇ ਜੀ।
ਬਿਲਕੁਲ, ਵੱਡੇ ਪੱਧਰ ਤੇ ਕੱਲ ਜਦੋਂ ਇਹ ਘਟਨਾ ਹੁੰਦੀ ਹੈ ਤਾਂ ਲਾਠੀ ਚਾਰਜ ਕੀਤਾ ਜਾਂਦਾ ਹੈ। ਵੱਡੀ ਗਿਣਤੀ 'ਚ ਪ੍ਰਦਰਸ਼ਨਕਾਰੀ ਨੇ ਜਿਹੜੇ ਉਹਨਾਂ ਨੂੰ ਲਾਠੀ ਚਾਰਜ ਦੇ ਜ਼ਰੀਏ ਜਿਹੜਾ ਡਿਟੇਨ ਕੀਤਾ ਜਾਂਦਾ ਹੈਗਾ। ਤਾਂ ਹੁਣ Bharatiya Kisan Union ਏਕਤਾ ਉਗਰਾਹਾਂ ਇਹਨਾਂ ਦੀ ਪਿੱਠ ਦੇ ਉੱਪਰ ਖੜੀ ਨਜ਼ਰ ਆ ਰਹੀ ਹੈ ਕਿ ਉਹਨਾਂ ਨੇ ਕਾਲ ਦਿੱਤੀ ਹੈ ਕਿ ਜਿਵੇਂ ਵੀ ਜਥੇਬੰਦੀ ਕਹੂਗੀ ਅਸੀਂ ਉਸੇ ਲੋਟ ਉਹਨਾਂ ਦੇ ਨਾਲ ਚੱਲਾਂਗੇ। ਤੇ ਹੁਣ ਤੱਕ ਜਿਹੜਾ ਜਿਹੜੇ PRTC PUNBUS ਦੇ ਮੁਲਾਜ਼ਮ ਹੜਤਾਲ ਤੇ ਨੇ, ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਜਦੋਂ ਤੱਕ ਸਾਡੇ ਸਾਥੀ ਨੇ ਜਿਹੜੇ ਰਿਹਾ ਨਹੀਂ ਕੀਤੇ ਜਾਂਦੇ, ਜਿਹੜੇ ਪੁਲਿਸ ਵੱਲੋਂ ਡਿਟੇਨ ਕੀਤੇ ਗਏ ਨੇ, ਉਦੋਂ ਤੱਕ ਸਾਡਾ ਪ੍ਰਦਰਸ਼ਨ ਹੈ ਜਿਹੜਾ ਉਹ ਕਿਸੇ ਵੀ ਰੂਪ ਦੇ ਵਿੱਚ ਹੋ ਸਕਦਾ ਹੈਗਾ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।